ਓਏ ਕਿਵੇਂ ਆਂ ਭਤੀਜ, ਕਿਵੇਂ ਬਾਹਰ ਈ ਬੈਠਾ ਧੁੱਪ ਸੇਕੀ ਜਾਨਾਂ ਐਂ, ਵਿਆਹ ਤਾਂ ਅੰਦਰ ਆ ਯਾਰ। ਤਾਏ ਨਛੱਤਰ ਸਿਉਂ ਨੇ ਪੈਲਸ ਦੇ ਅੰਦਰ ਵੜਦੇ ਹੀ ਮੈਨੂੰ ਕੁਰਸੀ 'ਤੇ ਬੈਠੇ ਨੂੰ ਵਲੇਵਾਂ ਪਾ ਕੇ ਕਿਹਾ। ਬੱਸ ਤਾਇਆ ਸਿਉਂ, ਅੰਦਰ ਤਾਂ ਬਾਹਲਾ ਡਉਂ ਡਉਂ ਐ, ਲੱਗਦਾ ਕੰਨਾਂ ਦੇ ਪਰਦੇ ਪਾਟ ਜਾਣਗੇ। ਹੋਰ ਕੀ ਭਤੀਜ, ਬਾਹਲਾ ਬੁਰਾ ਹਾਲ ਐ ਧਰਮ ਨਾਲ। ਆਹ ਜਿਹੜੀਆਂ ਬੀਬੀਆਂ ਛੋਟੇ-ਛੋਟੇ ਬਲੂਰਾਂ ਨੂੰ ਲੈ ਕੇ ਆਹ ਡਉਂ ਡਉਂ ਕੋਲ ਖੜ੍ਹ ਕੇ ਨੱਚਦੀਆਂ ਨੇ, ਜਵਾਕਾਂ ਦੇ ਕੰਨਾਂ ਨਾਲ ਕੀ ਬਣਦੀ ਹੋਊ, ਰੱਬ ਈ ਜਾਣੇ। ਓਏ ਭਤੀਜ, ਆਪਾਂ ਤਾਂ ਗੱਲੀਂ ਲੱਗ ਗਏ, ਚੱਲ ਫਿਰ ਸਲਾਮੀ ਦੇ ਕੇ ਆਈਏ ਯਾਰ। ਮੈਂ ਤਾਂ ਆੜ੍ਹਤੀਆਂ ਦੇ ਵੀ ਜਾਣਾ, ਹਿਸਾਬ ਜਿਹਾ ਕਰਨਾ। ਤਾਇਆ, ਅਜੇ ਤਾਂ ਬੈਠੇ ਨੇ ਮੁੰਡਾ ਕੁੜੀ ਸ਼ਗਨ ਲਈ ਹਲੇ, ਅਜੇ ਤਾਂ ਬੈਠੇ ਨੇ, ਨਾਲੇ ਕਹਿੰਦੇ ਆਨੰਦ ਕਾਰਜ ਤਾਂ ਅੰਮ੍ਰਿਤ ਵੇਲੇ ਹੀ ਹੋ ਗਏ ਸੀ, ਫੇਰ ਅਜੇ ਤੱਕ ਕੀ ਕਰੀ ਜਾਂਦੇ ਆ ਸਹੁਰੇ? ਆਥਣ ਹੋਣ ਨੂੰ ਆਇਆ, ਐਂ ਨੀ ਵੀ ਚਾਰ ਛਿੱਲੜ ਲੈ ਲਈਏ। ਜਿਹੜੇ ਮਾਤੜ ਦੇਣ ਆਏ ਆ, ਉਹ ਕਹਿੰਦੇ ਪੋਜ਼ ਬਣਾ ਰਹੇ ਨੇ ਅਜੇ। ਐਨ ਟਾਈਮ ਪੁੱਛ ਨਾ ਭਤੀਜ, ਆਹ ਸਾਡੇ ਆਲੇ ਜਿੰਦਰ ਦੇ ਵਿਆਹ ਵੇਲੇ ਉਹ ਮੂਵੀ ਵਾਲਾ ਭਾਈ ਕਦੇ ਵਿੰਗਾ ਹੋਵੇ, ਕਦੇ ਟੇਢਾ, ਅਖੇ ਸਮਾਈਲ, ਸਾਡੇ ਆਲਾ ਦੰਦ ਜਿਹੇ ਕੱਢ ਲਿਆ ਕਰੇ। ਮਖਿਆ ਦੰਦ ਜਿਹੇ ਕੀ ਕੱਢਦਾ ਐਂ, 2 ਕਿੱਲਿਆਂ ਦੀ ਕਣਕ ਤਾਂ ਆਹ ਬੀਨ ਜਿਹੇ 'ਚ ਈ ਪੈ ਜੂਗੀ। ਬੀਨ ਜਿਹੀ, ਹਾ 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 ਹਾ, ਮੇਰਾ ਹਾਸਾ ਨਾ ਰੁਕੇ। ਹੋਰ ਯਾਰ ਭਤੀਜ, ਫਿਰ ਹੁਣ ਕਿਵੇਂ ਕਰੀਏ ਸਲਾਮੀ ਦਾ? ਮੁੰਡੇ ਦੇ ਪਿਓ ਹਾਕਮ ਸਿਉਂ ਨੂੰ ਦੇ ਜਾਂਦੇ ਆਂ ਸ਼ਗਨ ਆਲੇ ਲਿਫ਼ਾਫ਼ੇ 'ਚ ਪਾ ਕੇ। ਓ ਯਾਰ, ਮੇਰੇ ਅਨਪੜ੍ਹ ਕੋਲੇ ਕਿਹੜਾ ਲਿਫ਼ਾਫ਼ਾ ਭਲਾ, ਇਹ ਵੀ ਤੁਹਾਡੇ ਪੜ੍ਹੇ ਲਿਖਿਆਂ ਦੇ ਰਿਵਾਜ ਆ ਸ਼ੇਰਾ। ਕੋਈ ਨਾ ਤਾਇਆ ਸਿਉਂ, ਹੈਗਾ ਲਿਫ਼ਾਫ਼ਾ ਮੇਰੇ ਕੋਲ ਤੇਰੇ ਲਈ ਵੀ। ਅੱਛਾ, ਫੇਰ ਤਾਂ ਰੰਗ ਈ ਲਾ ਤੇ ਸ਼ੇਰਾ, ਲੈ ਲਿਖਦਾ ਏ ਫੇਰ ਮੇਰਾ ਨਾਂ। ਮੈਂ ਜੇਬ 'ਚੋਂ ਪੈੱਨ ਕੱਢਿਆ ਤੇ ਲਿਖ ਦਿੱਤਾ, ਨਿੱਘੇ ਮੋਹ ਨਾਲ ਨਛੱਤਰ ਸਿਉਂ। ਓਏ ਬੱਲੇ ਸ਼ੇਰਾ, ਲਿਫ਼ਾਫ਼ੇ ਦੇ ਅੰਦਰ ਭਾਵੇਂ 200 ਰੁਪਈਆ ਈ ਪਾਇਆ, ਪਰ ਬਾਹਰ ਸ਼ਬਦ ਲੱਖਾਂ ਦੇ ਧਰ ਗਿਆ ਯਾਰ ਤੂੰ। ਮੈਂ ਮੁਸਕਾਇਆ, ਮੈਨੂੰ ਜਿਵੇਂ ਤਾਇਆ ਕਹਿ ਰਿਹਾ ਹੋਵੇ, ਓਏ ਭਤੀਜ ਸਾਡਾ ਕਮਾਲ ਕਰ ਗਿਆ, ਲਿਫ਼ਾਫ਼ੇ ਦੇ ਵਿੱਚ 200 ਰੁਪਈਆ ਪਰ ਬਾਹਰ ਸ਼ਬਦ ਲੱਖਾਂ ਦੇ ਧਰ ਗਿਆ।